ਹੈਲੋ।
ਹੈਲੋ ਪੜੈਣ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਪੜੈਣ ਸਾਹਿਬ, ਜਿਸ ਤਰ੍ਹਾਂ ਦੇ ਹਾਲਾਤ ਨੇ, ਥੋੜ੍ਹੇ ਜਿਹੇ ਤੁਹਾਡੇ 2 ਮਿੰਟ ਲੈਣੇ ਚਾਹਾਂਗੇ। ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇਗੇ, ਤੁਸੀਂ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ antring comety ਮੈਂਬਰ ਹੋ। ਪਿਛਲੇ ਦਿਨਾਂ ਦੇ ਵਿੱਚ ਜਿਹੜੀ antring comety ਦੀ ਮੀਟਿੰਗ ਹੁੰਦੀ ਹੈਗੀ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ, ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਇਸ ਤਰ੍ਹਾਂ ਦੀਆਂ ਆਈਆਂ, ਮਸਲਨ ਅਕਾਲ ਤਖਤ ਸਾਹਿਬ ਬਾਰੇ। ਕੀ ਸੋਚਦੇ ਹੋ ਜਦੋਂ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੋ, ਤੁਸੀਂ ਵਿੱਚ ਸੀ, ਕਿ ਅਸਲ ਦੇ ਵਿੱਚ ਉਹ ਗੱਲਬਾਤ ਕੀ ਹੋਈ ਹੈ ਜਿਹਦਾ ਮਤਲਬ ਕੁਝ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਅਸਲ ਗੱਲ ਕੀ ਹੋਈ ਹੈ ਉਹਦੇ ਅਕਾਲ ਤਖਤ ਸਾਹਿਬ ਬਾਰੇ?
ਅਸਲ ਨਾ ਉਦੋਂ ਜਿਹੜਾ ਕੁਛ ਅੱਜ ਮੀਡੀਆ 'ਚ ਛਪਿਆ ਜਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਤਾਂ ਨਹੀਂ ਬਾਹਲਾ ਕੁਛ ਅੰਦਰ ਡਿਸਕਸ ਹੋਇਆ।
ਜੀ। ਜੀ।
ਉਹ ਤਾਂ ਹਮੇਸ਼ਾ ਦੀ ਤਰ੍ਹਾਂ ਇਹਨਾਂ ਦਾ ਸੁਭਾਅ ਹੀ ਹੈ, ਅੰਦਰ ਵਾਲੀ ਗੱਲ ਜਿਹੜੀ ਕੁਛ ਹੋਰ ਹੁੰਦੀ ਆ, ਬਾਹਰ ਕੁਛ ਜ਼ਿਆਦਾ ਕੁਛ ਕਹਿੰਦੇ ਆ।
ਜੀ। ਜੀ।
ਉਸ ਦਿਨ ਅਸੀਂ ਅਸਤੀਫੇ ਵਾਲਾ ਸੀਗਾ ਪ੍ਰਵਾਨ ਕਰਨ ਦਾ ਮਸਲਾ ਜਾਂ ਅਪ੍ਰਵਾਨ ਦਾ।
ਹਾਂਜੀ।
ਮੈਂ ਉਹਨਾਂ ਨੂੰ ਕਿਹਾ, ਮੈਂ ਕਿ ਅਸਤੀਫਾ ਦੇ ਦਿਓ। ਉਹ ਕਹਿੰਦੇ ਮੀਡੀਆ ਛਪ ਗਿਆ। ਮੈਂ ਕਿਹਾ ਜੀ ਮੈਂ ਚੰਗੀ ਤਰ੍ਹਾਂ ਪੜ੍ਹਿਆ ਨਹੀਂ, ਪੜ੍ਹ ਕੇ ਸੁਣਾਤਾ ਉਹਨਾਂ ਨੇ।
ਜੀ।
ਤੇ ਅਸੀਂ ਉਹਨਾਂ 'ਚ ਜੋ ਅਸੀਂ ਆਪਦੇ ਵਿਚਾਰ ਸੀਗਾ, ਸਾਡੇ ਤਿੰਨ ਕੁ ਬੰਦਿਆਂ ਦੇ ਵਿਚਾਰ ਇਸ ਤਰ੍ਹਾਂ ਸੀ ਵੀ ਬੇਸ਼ੱਕ ਅਸੀਂ ਧਾਮੀ ਸਾਹਿਬ ਦੀ ਬਹੁਤ ਮੁੱਦਿਆਂ ਤੇ ਵਿਰੋਧ ਕਰਦੇ ਹਾਂ, ਅਸੀਂ ਉਹਨਾਂ ਦੇ ਬਹੁਤੀਆਂ ਗੱਲਾਂ ਨਾਲ ਸਹਿਮਤ ਨਹੀਂ ਹੋਏ ਲਗਭਗ ਇਸ ਸਾਲ
ਜੀ। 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 ਜੀ।
ਬਈ, ਪਰ ਫਿਰ ਵੀ ਅੰਦਰੂਨੀ ਸਥਿਤੀ ਨੂੰ ਦੇਖਦੇ ਹੋਏ, ਪੰਥ ਦੇ ਹਾਲਾਤ ਦੇਖਦੇ ਹੋਏ ਤੇ ਵੀ ਉਹਨਾਂ ਨੂੰ ਬਣੇ ਰਹਿਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਹਿਬ ਦੇ ਜਿਹੜੇ 2 ਤਰੀਕ ਦੇ ਹੁਕਮਨਾਮੇ ਸੀਗੇ, ਉਹਨਾਂ ਦੀ ਜੇ ਇੰਨ ਬਿੰਨ ਪੂਰਤੀ ਕਰਨੀ ਹੋਵੇ ਤੇ ਧਾਮੀ ਸਾਹਿਬ ਦਾ ਉਹਦੇ ਚੋਂ ਬਾਹਰ ਚਲੇ ਜਾਣਾ ਬੜਾ ਵਧੀਆ ਨਹੀਂ, ਨਾ ਧਾਮੀ ਸਾਹਿਬ ਦੇ ਹਿੱਤ 'ਚ,
ਜੀ। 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 ਹੂੰ ਹੂੰ। ਜੀ।
ਕਿਉਂਕਿ ਇਹ ਗੱਲ ਹੋਊ ਵੀ ਹਾਲਾਤ ਨਾਲ ਟਾਕਰਾ ਕਰਨ ਦੀ ਬਜਾਏ ਛੱਡ ਕੇ ਭੱਜ ਜਾਣਾ, ਇਹ ਬੁਜ਼ਦਲੀ ਹੈ।
ਜੀ ਬਿਲਕੁਲ।
ਤੇ ਦੂਸਰਾ ਪੰਥ ਦਾ ਵੀ ਨੁਕਸਾਨ ਆ, ਵੀ ਇਸ ਕਰਕੇ ਉਹਨਾਂ ਨੂੰ ਅਪੀਲ ਵੀ ਕਰ ਦਿਓ।
ਬਿਲਕੁਲ ਜੀ। ਜੀ।
ਮੈਂ ਤਾਂ ਇੱਥੋਂ ਤੱਕ ਕਿਹਾ ਸੀ ਬੇਸ਼ੱਕ ਰੈਜੂਲੇਸ਼ਨ ਪਾ ਦਿਓ, ਉਹਨਾਂ ਨੂੰ ਅਗਲੀ ਮੀਟਿੰਗ 'ਚ ਆਉਣ ਲਈ ਹੁਕਮ ਕਰ ਦਿਓ ਐਗਜ਼ੈਕਟਿਵ ਦਾ,
ਜੀ। ਜੀ।
ਨੈਤਿਕ ਤੌਰ ਤੇ।
ਜੀ।
ਪਰ ਉਹ ਸਾਰੇ ਬੰਦੇ ਇਸ ਹੱਕ 'ਚ ਸੀ, ਪਰ ਜਿਹੜੇ ਹੈਗੇ ਆ ਵਿਰਕ ਸਾਹਿਬ ਸੀਨੀਅਰ ਮੀਤ ਪ੍ਰਧਾਨ, ਉਹ ਲਾਸਟ ਤੇ ਮੈਂ ਕਿਹਾ ਜੀ ਤੁਸੀਂ ਹੋਰ ਕੁਝ ਲਿਖ ਲੈਂਦੇ ਹੁੰਦੇ ਆ, ਅਸੀਂ ਸਿਰਫ 2 ਹੀ ਜਾਂ 3 ਲਾਈਨਾਂ ਤੇ ਤੁਹਾਡੇ ਨਾਲ ਸਹਿਮਤ ਆ, ਧਾਮੀ ਸਾਹਿਬ ਦਾ ਅਸਤੀਫਾ ਆਪ ਪ੍ਰਵਾਨ ਕਰ ਦਿਓ, ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਮੁਤਾਬਕ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ ਇਹਨਾਂ ਲਾਗੂ ਕਰਨ ਦੀ ਜਿਹੜੀ ਕਮੇਟੀ ਦੇ ਮੋਹਰੀ ਵੀ ਆ, ਉਹ ਸੇਵਾਵਾਂ ਨਿਭਾਉਣ।
ਜੀ। ਹੂੰ। ਜੀ। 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 ਜੀ।
ਕੱਲ੍ਹ ਨੂੰ ਤੁਸੀਂ ਹੋਰ ਗੱਲ ਕਹਿ ਦੇਵੋ, ਅਸੀਂ ਉਹਦੇ ਨਾਲ ਸਹਿਮਤ ਨਹੀਂ, ਤੇ ਕੱਲ੍ਹ ਨੂੰ ਇਸ ਮਤੇ ਦੀ ਆਉਣ ਵਾਲੀ ਰਿਜੈਕਟ ਜਦੋਂ ਪੁਸ਼ਟੀ ਕਰਾਂਗੇ, ਜੇ ਉਹਦੇ 'ਚ ਫਾਲਤੂ ਗੱਲਾਂ ਲਿਆਵਾਂਗੇ, ਅਸੀਂ ਵਿਰੋਧਤਾ ਕਰਾਂਗੇ ਉਸ ਚੀਜ਼ ਦੀ।
ਜੀ। ਹਾਂਜੀ। ਜੀ। ਜੀ। ਜੀ ਬਿਲਕੁਲ ਜੀ।
ਇਹ ਗੱਲ ਕਹਿ ਕੇ ਅਸੀਂ ਆ ਗਏ।
ਜੀ।
ਉਹ ਜਾਣੀ ਊਂ ਸਰਸਰੀ ਕਹਿ ਰਹੇ ਸੀ ਵੀ ਜਥੇਦਾਰ ਸਾਹਿਬ ਵਿੱਚ ਸਾਡੇ ਨਾਲ ਧੱਕਾ ਕਰ ਰਹੇ ਆ ਜੀ, ਉਹਨਾਂ ਦਾ ਅਧਿਕਾਰੀ ਖੇਤਰ ਨਹੀਂ। ਮੈਂ ਕਿਹਾ ਜੀ ਸਾਨੂੰ ਨਹੀਂ ਪਤਾ, ਉਹਨਾਂ ਨੇ ਮੈਸੇਜ ਦਿੱਤਾ ਸੀ ਸੋਸ਼ਲ ਮੀਡੀਆ ਰਾਹੀਂ ਵੀ ਪੜਤਾਲ ਹਰਪ੍ਰੀਤ ਸਿੰਘ ਜੀ ਅਧਿਕਾਰ ਕਰਨ ਦਾ ਸਾਡੇ ਕੋਲ ਅਧਿਕਾਰ ਆ, ਤੁਹਾਡੇ ਕੋਲ, ਇਸ ਦਾ ਉੱਤੇ ਪਹਿਰਾ ਦੇਣਾ।
ਜੀ। ਜੀ ਜੀ।
ਜਥੇਦਾਰ ਸਾਹਿਬ ਕੋਈ ਜਿਹੜੀ ਕੋਈ ਗੱਲ ਜੇ ਉਹ ਚ ਫੇਰ ਬਦਲ ਕਰ ਦੇਣਗੇ, ਅਸੀਂ ਉਹਦੇ ਮੁਤਾਬਕ।
ਜੀ ਜੀ ਬਿਲਕੁਲ।
ਸਾਡੇ ਲਈ ਮਨੁੱਖਾਂ ਨਾਲੋਂ ਜ਼ਿਆਦਾ ਅਕਾਲ ਤਖਤ ਸੁਪਰੀਮ।
ਜੀ।
ਇਹ ਕਹਿ ਕੇ ਆ ਗਏ। ਉਸ ਤੋਂ ਬਾਅਦ ਉਹਨਾਂ ਨੇ ਉਹ ਜੋ ਇਹ ਵੀ ਗੱਲ ਕਹਿਤੀ ਵੀ ਅਕਾਲ ਸਾਹਿਬ ਨੂੰ ਆਪਾਂ ਮਿਲ ਲੈਂਦੇ ਹਾਂ, ਜਥੇਦਾਰ ਸਾਹਿਬ ਨੂੰ, ਤੁਸੀਂ ਵੀ ਚਲਿਓ।
ਜੀ
ਉਹ ਕਮੇਟੀ ਬਣਾਤੀ, ਕਮੇਟੀ ਮਿਲਣ ਚਲੇਗੀ।
ਜੀ। ਜੀ।
ਹਾਸੇ ਹੋਣੀ ਗੱਲ ਇਹ ਹੈ ਜਾਂ ਦੁੱਖ ਦੀ ਵੀ ਗੱਲ ਆ ਯਾਰ ਇਹ ਲੋਕਾਂ ਤੇ।
ਜੀ ਜੀ।
ਅੰਦਰ ਤਾਂ ਏਡੀਆਂ ਏਡੀਆਂ ਵੜਕਾਂ ਮਾਰ ਗਿਆ ਇਹਨਾਂ ਨੇ ਜਥੇਦਾਰ ਦੇ ਖਿਲਾਫ,
ਜੀ ਜੀ।
ਉੱਥੇ ਜਾ ਕੇ ਅੰਦਰ ਭਿੱਜੀ ਬਿੱਲੀ ਬਣ ਗਈ।
ਜੀ।
ਉੱਥੇ ਤਾਂ ਉਹ ਪਖੰਡਵਾਦ, ਉਹ ਜੀ ਤੁਸੀਂ ਸੁਪਰੀਮ ਹੋ, ਤੁਸੀਂ ਜੀ ਐਂ ਕਰੋ ਜੀ, ਸਾਨੂੰ ਮਾਰੋ ਨਾ ਜੀ, ਤੁਸੀਂ ਵਿੱਚ ਦਖਲ ਦਿਓ ਜੀ, ਉਹ ਐਂ ਕਰਦੇ ਆ, ਜਿਉਂ ਕਰਦੇ ਆ, ਸਾਰਾ ਪੋਲੀਟੀਕਲ ਸਿਸਟਮ। ਮੈਂ ਜ਼ਰੂਰ ਕਿਹਾ, ਮੈਂ ਕਿਹਾ ਜਥੇਦਾਰ ਸਾਹਿਬ ਅਸਲ ਗੱਲ ਆ ਇਹ ਰੱਖਦੇ ਆ ਲੁੱਕ ਲਪੇਟ।
ਜੀ। ਜੀ।
ਮੀਟਿੰਗ 'ਚ ਤਾਂ ਇਹ ਗੱਲ ਕਹਿੰਦੇ ਆ ਵੀ ਜਥੇਦਾਰ ਸਾਹਿਬ ਦਾ ਕੋਈ ਅਧਿਕਾਰ ਨਹੀਂ, ਸਾਡਾ ਹੀ ਅਧਿਕਾਰ ਆ। ਇਹ ਮੈਂ ਗੱਲ ਕਹੀ ਆ। ਇਹ ਕਹਿੰਦਾ ਮੈਂ ਅਸੀਂ ਨਹੀਂ, ਮੈਂ ਨਹੀਂ, ਆਹੀ ਹੋਇਆ ਉੱਥੇ ਅੰਦਰ ਕੁਛ ਆ, ਬਾਹਰ ਕੁਛ ਆ। ਉਦੋਂ ਬਾਅਦ ਮੈਂ ਭਰੋਸੇਯੋਗ ਸੂਤਰਾਂ ਤੋਂ ਇਹੀ ਪਤਾ, ਸੂਤਰਾਂ ਕੀ ਮੁਲਾਜ਼ਮ ਦੱਸ ਦਿੰਦੇ ਆ ਵਿਚਾਰਾ ਨਾਂ ਨਾ ਵੀ ਸਾਡਾ ਨਾਂ ਲਿਓ। ਉਦੋਂ ਬਾਅਦ ਆ ਕੇ ਫੇਰ ਅੰਦਰ ਦਫ਼ਤਰ 'ਚ ਬੜਕਾਂ ਮਾਰਦੇ ਸੀ, ਅਸੀਂ ਜਥੇਦਾਰ ਨੂੰ ਐਂ ਕਿਹਾ, ਐਂ ਕਿਹਾ, ਐਂ ਕਿਹਾ। ਮੈਂ ਇਹਨਾਂ ਨੂੰ ਇਹ ਗੱਲ ਕਹਿਤੀ ਸੀ, ਮੈਂ ਕਿਹਾ ਅੱਜ ਨਹੀਂ ਕੱਲ ਨਹੀਂ ਤੁਹਾਨੂੰ ਮੂੰਹ ਦੀ ਖਾਣੀ ਪੈਣੀ ਆ, ਚੌੜੇ ਵਾਲੇ ਮਤੇ ਵਾਲੀ ਗੱਲ ਹੋ ਜੂ, ਜੇ ਤੁਸੀਂ ਥੁੱਕ ਕੇ ਨਾ ਚੱਟਿਆ ਮੈਨੂੰ ਨੀਵੇਂ ਤਾਂ ਵਧਾ ਦਿਓ, ਅਕਾਲ ਤਖਤ ਨਾਲ ਪੰਗਾ ਲੈ ਕੇ।
ਜੀ ਬਿਲਕੁਲ। ਹਾਂਜੀ,
ਆਹ ਮਸਲਾ ਹੋਇਆ ਜੀ।
ਨਹੀਂ ਇਹ ਮਤਲਬ ਜਿਹੜੀਆਂ ਗੱਲਾਂ ਮਤਲਬ ਬਾਹਰ ਆਈਆਂ, ਜਿਹਦਾ ਹੁਣ ਖੰਡਨ ਵੀ ਕਰੀ ਜਾਂਦੇ ਨੇ ਕੁਛ, ਉਹ ਜਿਹੜੀ ਤੁਸੀਂ ਵੀ ਕਹਿ ਰਹੇ ਹੋ ਵੀ ਕਹਿ ਰਹੇ ਨੇ, ਇਹਨਾਂ ਨੇ ਇਹ ਵੀ ਕਿਹਾ ਵੀ ਅਕਾਲ ਤਖਤ ਸਾਹਿਬ ਦਾ ਜਿਹੜਾ ਮਤਲਬ ਜਥੇਦਾਰ ਸਾਹਿਬ ਆ, ਉਹਨਾਂ ਦਾ ਦਾਇਰਾ ਇੱਕ ਅਕਾਲ ਤਖਤ ਦੀ ਚਾਰ ਦੀਵਾਰੀ ਤੱਕ ਹੀ ਸੀਮਿਤ ਹੁੰਦਾ, ਬਾਹਰ ਨਹੀਂ।
ਉਹ ਤਾਂ ਜਥੇਦਾਰ ਸਾਹਿਬ ਨੇ ਮਹਿਸੂਸ ਕੀਤਾ ਦੇਖੋ ਉਹ ਤਾਂ ਕੁਦਰਤੀ ਆ, ਉਹ ਕਹਿੰਦੇ ਵੀ ਮੈਨੂੰ ਤਾਂ ਕਹਿੰਦੇ ਸਰਬ ਵਿਆਪੀ ਆ ਤੇ ਕੌਮ ਦਾ ਪਹਿਲਾ ਬੰਦਾ ਮੈਂ ਆ ਫਸਟ ਸਿੱਖਾਂ ਦਾ ਸਿਟੀਜ਼ਨ ਸਰਵੋਤਮ, ਸੁਣਨੀ ਮੇਰੀ ਹੈ ਨਹੀਂ ਕੱਲੇ ਇਹਨਾਂ ਖਾਤਰ ਨਹੀਂ, ਮਾੜਾ ਮੋਟਾ ਇੰਡੀਕੇਸ਼ਨ ਤਾਂ ਉਹਨਾਂ ਨੇ ਸਾਰਿਆਂ ਲਈ ਦਿੱਤੀ ਆ ਇਹਦੇ ਚ ਦੂਜੀ ਰਾਏ ਆਪਾਂ ਕਿਸੇ ਦੀ ਕਬਰ ਪਈਏ, ਉਹ ਕਹਿੰਦੇ ਯਾਰ ਮਾੜੇ ਮੋਟੇ ਵਿਰੋਧ ਕਰਨ ਵਾਲੇ ਵੀ ਉਹ ਵੀ ਆਪਦੀ ਡਫਲੀ ਆਡੀ ਵਜਾਈ ਜਾਂਦੇ ਆ, ਵੀ ਸਾਰਿਆਂ ਨੂੰ ਮੈਂ ਤਕੀਦ ਕਰਦਾ ਤੇ ਵੀ ਜੇ ਮੈਂ ਸਰਬੋਤਮ ਆ, ਜੇ ਸਾਡਾ ਦੁਨੀਆ ਦੇ ਸਿੱਖਾਂ ਦੇ ਵਿੱਚ ਨਾਂ ਆ, ਉਹ ਸੁਣਦੇ ਆ ਸਾਡੀ ਗੱਲ, ਤੇ ਵੀ ਸਾਡੀ ਜਿਹੜੀ ਆਪਦੀ ਕਮੇਟੀ ਆ, ਸ਼੍ਰੋਮਣੀ ਕਮੇਟੀ, ਜਿਹਨੇ ਹੁਕਮਨਾਮੇ ਲਾਗੂ ਕਰ ਦਿੰਦੇ ਆ, ਉਹ ਤਾਂ ਮੈਨੂੰ ਮੇਰਾ ਔਕਾਤ ਦਿਖਾਉਂਦੇ ਆ ਵੀ ਤੇਰਾ ਅਧਿਕਾਰ ਖੇਤਰੀ।
ਜੀ। ਜੀ, ਜੀ, ਜੀ। ਜੀ। ਜੀ ਬਿਲਕੁਲ। ਜੀ। ਜੀ। ਇੱਥੇ ਮੈਂ ਆਉਣਾ ਚਾਹੁੰਦਾ ਜੀ ਵੀ ਸ਼੍ਰੋਮਣੀ ਕਮੇਟੀ ਨੇ ਜਿਹਨੇ ਮਤਲਬ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਕਰਾਉਣੇ ਹੁੰਦੇ ਆ, ਉਹਦੇ ਦੋ ਪ੍ਰਧਾਨ ਉਸ ਕਮੇਟੀ ਤੋਂ ਭੱਜ ਜਾਂਦੇ ਹੈਗੇ, ਮਤਲਬ ਧਾਮੀ ਸਾਹਿਬ ਤੇ ਬਡੂੰਗਰ ਸਾਹਿਬ ਵੀ।
ਹਾਂਜੀ।
ਤੇ ਮੈਂ ਉਹ ਸਾਬਕਾ ਪ੍ਰਧਾਨ ਰਿਹਾ ਵੀ ਜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵਿੱਚ ਹੀ ਜ਼ਰੂਰਤ ਨਹੀਂ ਹੈ ਹੁਕਮਨਾਮਾ ਲਾਗੂ ਕਰਾਉਣ ਦੀ, ਫਿਰ ਕਿਵੇਂ ਹੋਊਗਾ ਲਾਗੂ ਮਤਲਬ?
ਇਹ ਤਾਂ ਸਾਰੇ ਸਿੱਖ ਹੀ ਸੋਚਦੇ ਆ, ਜੋ ਤੁਸੀਂ ਸੋਚਦੇ ਆ ਅਸੀਂ ਵੀ ਸੋਚਦੇ ਆ ਇਹੀ ਗੱਲ। ਮਤਲਬ ਵੀ ਤੁਸੀਂ ਭੱਜਦੇ ਕਿਉਂ ਆ? ਜੇ ਤੁਸੀਂ ਸਹੀ ਹੋ ਤਾਂ ਖੜੋ, ਕਿੱਡੀ ਕਿੱਡੀ ਕੁ ਪ੍ਰੋਬਲਮ ਆ ਗਈ ਇਹ ਤਾਂ ਮਨੁੱਖ ਆਉਂਦੇ ਜਾਂਦੇ ਰਹਿੰਦੇ ਆ, ਤੁਸੀਂ ਮਨੁੱਖਾਂ ਦੇ ਗੁਲਾਮ ਥੋੜੋ।
ਜੀ। ਜੀ ਬਿਲਕੁਲ।
ਐਵੇਂ ਉਹ ਕਾਨੂੰਨ ਦੀਆਂ ਗੱਲਾਂ, ਇਹ ਤਾਂ ਐਵੇਂ ਡਰਾਮਾ ਵਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ। ਹੁਣ ਐਕਟ ਦੀ ਗੱਲ ਕਹੀ ਜਾਂਦੀ ਹੈ, ਬਹੁਤੀਆਂ ਗੱਲਾਂ ਦਾ ਉੱਥੇ ਸਮਾਂ ਨਹੀਂ ਹੁੰਦਾ, 2 ਜਾਂ 3 ਮਿੰਟ ਮਿਲਦੇ ਆ, ਜ਼ਿਆਦਾ ਤਾਂ ਸੁਣਦੇ ਨਹੀਂ ਗੱਲ, ਟੋਕਣ ਲੱਗ ਜਾਂਦੇ ਆ, ਜਾਂ ਇਹ ਨਹੀਂ ਮਹਿਸੂਸ ਵੀ 20 ਮਿੰਟ ਦੀ ਮੀਟਿੰਗ ਆ, 40 ਮਿੰਟ ਦੀ, ਬਾਹਲਾ ਟਾਈਮ ਲਾਈਏ ਚੰਗੀ ਗੱਲ ਨਹੀਂ।
ਜੀ ਜੀ, ਜੀ।
ਅਕਾਲ ਤਖਤ ਸਾਹਿਬ ਦੀ ਕਦੋਂ ਸਥਾਪਨਾ ਹੋਈ ਹੈ?
ਜੀ।
ਤੇ ਤੁਹਾਡਾ ਐਕਟ ਕਦੋਂ ਆਇਆ?
ਜੀ।
ਜੇ 1925 ਚ ਐਕਟ ਲਾਗੂ ਹੋ ਗਿਆ, 20 ਚ, 20 ਤੋਂ 25 ਚ ਲਾਗੂ ਹੋਇਆ, 20 ਚ ਬਣਿਆ।
ਜੀ ਜੀ।
ਤੇ ਉਦੋਂ ਅਕਾਲ ਤਖਤ ਸਾਹਿਬ ਦਾ ਉਦੋਂ ਪਹਿਲਾਂ ਸੈਂਕੜੇ ਸਾਲ ਆ, ਉੱਥੇ ਕੋਈ ਕਾਨੂੰਨ ਤੇ ਵਿਧੀ ਵਿਧਾਨ ਹੈ ਹੀ ਨਹੀਂ ਸੀ।
1606 ਦੀ ਗੱਲ ਹੈ ਜੀ, ਮਤਲਬ ਹਾਂਜੀ।
1606 ਦੀ। ਇੰਨੇ ਸੌ ਸਾਲ ਉਹ ਚੱਲਿਆ ਸਿਸਟਮ। ਤੁਸੀਂ ਯਾਰ ਆਪਦੇ ਹਿੱਤ ਲਈ ਕਹਿ ਦਿੰਦੇ ਆ ਅਕਾਲ ਤਖਤ ਸੁਪਰੀਮ ਹੈ।
ਹਾਂਜੀ ਹਾਂਜੀ ਹਾਂਜੀ।
ਆਪਦੇ ਹਿੱਤ ਲਈ।
ਮੈਂ ਕੱਲ੍ਹ ਦਾ ਲਿਖ ਰਿਹਾ ਜਿਹੜਾ ਚੈਨਲਾਂ ਦੇ ਉੱਪਰ ਇੱਕ ਡਿਬੇਟ ਚੱਲ ਰਹੀ ਹੈ ਵੀ ਉਹ ਤਾਂ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤਾਂ ਪਦਵੀ ਨਹੀਂ ਹੈਗੀ ਕੋਈ ਐਕਟ ਦੇ ਵਿੱਚ, ਉਹਦੇ ਵਿੱਚ ਤਾਂ ਜੀ ਉਹ ਹੈੱਡ ਮਿਨਿਸਟਰ ਹੈ ਜਿਹੜਾ ਮਤਲਬ ਮੁੱਖ ਪੁਜਾਰੀ ਹੈ ਹਨਾ।
ਮੈਂ ਤੁਹਾਨੂੰ ਸਿਧਾਂਤਕ ਗੱਲ ਇੱਕ ਮੈਂ ਆਪਦੀ ਮਤ ਅਨੁਸਾਰ ਦੱਸਦਾ ਬਿਲਕੁਲ ਇਹ 'ਚ ਦੂਜੀ ਰਾਏ ਨਹੀਂ ਬਈ ਉਹਦੇ ਚ ਆਪਣੀ ਹੈਗੀ ਆ ਹੈੱਡ ਮਿਨਿਸਟਰ।
ਜੀ, ਜੀ ਹਾਂਜੀ।
ਗੁਰੂ ਗੋਬਿੰਦ ਪਾਤਸ਼ਾਹ ਨੇ ਸਿੱਖਾਂ ਨੂੰ ਪੰਥ ਤੇ ਗ੍ਰੰਥ ਦਾ ਜਿਹੜਾ ਸਿਧਾਂਤ ਦਿੱਤਾ ਹੈ
ਜੀ ਜੀ,
ਸਰੀਰਕ ਤੌਰ ਤੇ ਉਹ ਕਿੰਨਾ ਚ ਵੱਸ ਆ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਜਿਹੜਾ ਫੈਸਲਾ ਪੰਜ ਸਿੰਘ ਲੈਂਦੇ ਆ ਗੁਰੂ ਸਾਹਿਬ ਦਾ ਫੈਸਲਾ ਇਹ ਤਾਂ ਮੰਨਦੇ ਆ ਨਾ ਫਿਰ ਕੌਮ ਦੇ ਬਹੁਤ ਵੱਡੇ ਹਿੱਸੇ ਨੇ, ਹੋ ਸਕਦਾ ਸਾਰੇ ਨਾ ਹੋਵੇ, ਕੌਮ ਦੇ ਬਹੁਤ ਵੱਡੇ ਹਿੱਸੇ ਨੇ ਇਹ ਪਰੰਪਰਾ ਇਕੱਠਿਆਂ ਹੋ ਕੇ ਜੇ ਬਣਾ ਵੀ ਲਈ
ਜੀ, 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 ਜੀ। ਜੀ। ਜੀ,
ਤੇ ਉਹਨੂੰ ਇੱਕ ਸਿਆਸੀ ਪਾਰਟੀ ਜਾਂ ਸਿਆਸੀ ਚੰਦ ਲੋਕਾਂ ਦੇ ਕੀ ਜ਼ਰੂਰਤ ਆ ਵੀ ਉਹਨੂੰ ਕੰਡੈਮ ਕਰ ਦੇਣ?
ਨਹੀਂ ਫਿਰ ਇਹ ਇੱਕ ਗੱਲ ਇੱਥੇ ਤਾਂ ਇਹ ਵੀ ਆਉਂਦੀ ਹੈ ਨਾ, ਗੁਰੂ ਸਾਹਿਬ ਨੇ ਸ਼੍ਰੋਮਣੀ ਕਮੇਟੀ ਤਾਂ ਨਹੀਂ ਬਣਾਈ, ਉਹ ਵੀ ਤਾਂ ਅਸੀਂ ਬਣਾਈ ਹੈ। ਉਸ ਤੋਂ ਬਾਅਦ ਅਸੀਂ ਕਿੰਨਾ ਕੁਝ ਬਣਾਇਆ ਹੈ ਜੀ। ਅਕਾਲੀ ਦਲ ਵੀ ਤਾਂ ਸਿੱਖਾਂ ਨੇ ਬਣਾਇਆ ਹੈ ਜੀ।
ਇੱਕ ਮੈਂ ਹੋਰ ਗੱਲ ਦੱਸਦਾ ਤੁਹਾਨੂੰ ਇੱਧਰਲੀ ਅਸੀਂ ਐਕਟ ਨੂੰ ਆਪਦੇ ਅਨੁਸਾਰ ਬਦਲਿਆ ਨਹੀਂ
ਜੀ, ਜੀ।
ਐਕਟ ਦੀ ਮਾਦਾ ਬੁਨਿਆਦੀ ਸ਼੍ਰੋਮਣੀ ਕਮੇਟੀ ਮੈਂਬਰਾਂ ਦੇ ਪਰਿਵਾਰ ਚੋਂ, ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਨੌਕਰੀ ਨਹੀਂ ਕਰ ਸਕਦਾ।
ਜੀ, ਹਾਂਜੀ।
ਅੱਜ ਪੁੱਤ ਪੋਤੇ ਭਾਈ ਭਤੀਜਾ ਬਾਦ ਕਿੰਨਾ ਉਦੋਂ ਬਾਅਦ ਇਹਨਾਂ ਨੇ ਇੱਕ ਹੋਰ ਆਟਾ ਦਾਲ ਦੀ ਸਕੀਮ ਵਾਂਗੂ ਇਹ ਕਹਿੰਦੇ ਮੈਂਬਰਾਂ ਤੋਂ ਬਾਅਦ ਮੁਲਾਜ਼ਮਾਂ ਪਿੱਛੇ ਰਹਿਣ।
ਜੀ ਜੀ। ਜੀ,
ਪਿਛਲੀ ਜਨਰਲ ਇਜਲਾਸ 'ਚ ਜਦੋਂ ਧਾਮੀ ਸਾਹਿਬ ਬਣਿਆ, ਇਹ ਵੀ ਪਾਸ ਕਰਤਾ ਚੋਰ ਮੋਰ ਰਾਹੀਂ ਕਿਉਂਕਿ ਉੱਥੋਂ ਵੋਟਾਂ ਦੀ ਗਿਣਤੀ ਦੇਖ ਕੇ ਜਿੱਤਣ ਹਾਰਨ ਵਾਲਾ ਰਹਿ ਜਾਂਦਾ ਤੇ ਬਾਕੀ ਇਹ ਤਾਂ ਧਿਆਨ ਹੀ ਨਹੀਂ ਦਿੱਤੇ, ਉਹ ਜਕਾਰਿਆਂ ਦੀ ਸੂਖ ਵਿੱਚ ਵੜ ਦਿੰਦਾ ਆਮ।
ਜੀ ਜੀ,
ਮੈਂ ਬਾਅਦ ਚ ਜਦੋਂ ਉਹਦੀ ਪੁਸ਼ਟੀ ਲਈ ਆਇਆ, ਮੈਂ ਧਾਮੀ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਆਪਾਂ ਐਕਟ ਦੀ ਉਲੰਘਣਾ ਕਰੀ ਜਾਂਦੇ ਹਾਂ, ਮੂਲ ਐਕਟ ਦੀ।
ਹਾਂਜੀ।
ਕਹਿੰਦੇ ਤਦੇ ਤਾਂ ਪੁਸ਼ਟੀਆਂ ਕਰਾਉਂਦੇ ਆ, ਹੁਣ ਕੀ ਕਰੀਏ?
ਹੂੰ ਹੂੰ ਹੂੰ।
ਮੈਨੂੰ ਦੱਸੋ, ਇਹ ਰਹਿਣ ਦਿੱਤਾ ਐਕਟ, ਕਿੰਨਾ ਕੁਝ ਬਦਲਿਆ ਇਹਨਾਂ ਨੇ ਐਕਟ ਦਾ।
ਜੀ ਜੀ ਬਿਲਕੁਲ।
ਇਸ ਕਰਕੇ ਐਕਟ ਤਾਂ ਸਮੇਂ ਮੁਤਾਬਕ ਹੁੰਦੇ ਆ। ਜਿਹੜਾ ਦੇਸ਼ ਦਾ ਕਾਨੂੰਨ ਅੱਜ ਤੋਂ 100 ਸਾਲ ਪਹਿਲਾਂ ਸੀ ਤੇ ਅੱਜ ਲੋੜ ਅਨੁਸਾਰ ਉਹ ਬਦਲਣੇ ਵੀ ਪੈਗੇ।
ਜੀ, ਹਾਂ ਬਿਲਕੁਲ ਜੀ, ਹੁਣ ਦੇਖੋ ਸਾਰਾ ਉਹਨਾਂ ਨੇ ਤਾਂ ਮਤਲਬ ਆ ਸਾਰੀ
ਟੌਹੜਾ ਸਾਹਿਬ ਨੇ ਆਲ ਇੰਡੀਆ ਐਕਟ ਦੀ ਵਕਾਲਤ ਕੀਤੀ
ਜੀ,
ਜਦ ਕਿ ਇਹ ਸੁਣਿਆ ਤੇ ਪੜ੍ਹਿਆ ਵਾ ਵੀ ਇਹਦੇ ਲਈ ਪ੍ਰਕਾਸ਼ ਸਿੰਘ ਬਾਦਲ ਨਹੀਂ ਸਹਿਮਤ ਹੋਇਆ
ਜੀ ਜੀ।
ਉਦੋਂ ਬਾਅਦ ਮੈਂ ਅੱਜ ਜੇ ਉਹ ਸਮੇਂ ਦੀ ਲੋੜ ਸੀ, ਅੱਜ ਜੇ ਆਲ ਇੰਡੀਆ ਐਕਟ ਦੀ ਗੱਲ ਕਰ ਲਈਏ ਅੱਜ ਸਿੱਖਾਂ ਦੇ ਨੁਕਸਾਨ ਆ।
ਜੀ,
ਕਿਉਂਕਿ ਅੱਜ ਤਾਂ ਮੈਂ ਤਾਂ ਮੇਰੀ ਜਾਤੀ ਵਿਚਾਰਾ, ਅੱਜ ਤਾਂ punjab ਦਾ ਐਕਟ ਰਹਿ ਜਾਵੇ ਠੀਕ ਆ, ਆਲ ਇੰਡੀਆ ਐਕਟ ਵਾਲੇ ਤਾਂ ਰਗੜਨ ਨੂੰ ਫਿਰਦੇ ਆ, ਸਭ ਥਾਂ ਤਾਂ ਰਗੜਤਾ, ਇਕੱਲੀ ਸ਼੍ਰੋਮਣੀ ਕਮੇਟੀ ਰਹਿ ਗਈ ਉਹਨਾਂ ਨੇ ਇਸ ਕਰਕੇ ਕਾਨੂੰਨ ਦੀ ਸਮੇਂ-ਸਮੇਂ ਤੱਕ ਅਹਿਮੀਅਤ ਹੁੰਦੀ ਆ, ਐਵੇਂ ਬਕਵਾਸ ਕਰਦੇ ਆ ਯਾਰ ਪੱਲੀ।
ਜੀ। ਜੀ
ਮੈਂ ਤਾਂ ਹੈਰਾਨ ਆ ਵੀ ਐਸੀਆਂ ਗੱਲਾਂ ਜਿਹੜੀਆਂ ਜਿਨ੍ਹਾਂ ਦਾ ਸਿਰ ਪੈਰ ਹੀ ਨਹੀਂ ਕੋਈ, ਉਹ ਗੱਲਾਂ ਕਹੀ ਜਾਣੀਆਂ
ਜੀ। ਕੀ ਦੇਖਦੇ ਹੋ ਹੁਣ ਤੁਸੀਂ ਵੀ ਇਹ ਗੱਲ ਕਿਸੇ ਤਣ ਪੱਤਣ ਲੱਗੂ, ਹੁਣ ਕਿੱਧਰ ਨੂੰ ਜਾਊਗੀ ਜੀ ਗੱਲ?
ਨਹੀਂ, ਤਣ ਪੱਤਣ ਨੂੰ ਕੋਈ ਨਹੀਂ ਕੀਤਾ ਜੀ, ਤੁਸੀਂ ਤਾਂ ਮੇਰੇ ਨਾਲੋਂ ਜ਼ਿਆਦੇ ਆ ਜੁਝਾਰੂ ਪ੍ਰਵਿਰਤੀ ਵਾਲੇ ਵੀ ਹੋ, ਤੁਹਾਨੂੰ ਫਲਸਫਾ ਵੀ ਸਮਝ ਆ, ਬੜਾ ਕੁਝ ਹੋਇਆ ਇੱਥੇ ਤਾਂ ਆਹ ਤਾਂ ਗੱਲ ਹੀ ਕੁਛ ਨਹੀਂ ਸਿੱਖ ਪੰਥ ਨਵਾਂ ਨਰੋਆ ਹੋ ਕੇ ਨਿਕਲੂਗਾ, ਚੰਗੇ ਮਾੜੇ ਦੀ ਪਹਿਚਾਣ ਪਤਾ ਲੱਗ ਜੂ ਇਹ ਤਾਂ ਸੋਸ਼ਲ ਮੀਡੀਆ ਆ ਗਿਆ, ਨਹੀਂ ਤਾਂ ਪਤਾ ਨਹੀਂ ਲੱਗਣਾ, ਸਾਰਾ ਕੁਝ ਗੁੱਝਾ ਨਹੀਂ ਰਹਿਣਾ।
ਜੀ। ਜੀ। ਜੀ।
ਜਿੰਨੇ ਮਰਜ਼ੀ ਪਾਪੜ ਵੇਲੇ ਜਾਣ, ਜਿੰਨੇ ਮਰਜ਼ੀ ਕਮਰਸ਼ੀਅਲ ਇਸ਼ਤਿਹਾਰ ਦੇ ਕੇ ਪ੍ਰਚਾਰ ਕਰੀ ਜਾਣ, ਕਿਸੇ ਸੱਚ ਸੱਚ ਰਹਿਣਾ ਅਕਾਲ ਤਖਤ ਨਾਲ ਜਿਹੜਾ ਟਕਰਾਇਆ ਉਹ ਰਿਹਾ ਨਹੀਂ ਚਾਹੇ ਕੋਈ ਅੰਦਰੂਨੀ ਹੋਇਆ ਸਿੱਖ, ਚਾਹੇ ਕੋਈ ਬਾਹਰਲਾ ਹੋਇਆ, ਅਟੱਲ ਸੱਚਾਈ ਆ, ਇਹ ਤਾਂ ਚੀਜ਼ ਹੀ ਕੁਛ ਨਹੀਂ ਇਹ ਤਾਂ 27 ਤੱਕ ਹੰਬਲਾ ਮਾਰਦੇ ਆ ਜੇ, ਇਹਨਾਂ ਚੋਂ ਬਾਕੀ ਸਾਰੇ ਹੀ ਨਾ ਕਹਿੰਦੇ ਰਹੇ ਬਹੁਤ ਗਲਤੀਆਂ 27 ਤੋਂ ਬਾਅਦ ਸਾਰੇ ਕਹਿ ਦੇਣਗੇ
ਜੀ। ਜੀ ਜੀ। ਉਹ ਤਾਂ ਅਟੱਲ ਸੱਚਾਈ ਹੈ ਜੀ, ਜੀ। ਜੀ ਜੀ। ਜੀ ਠੀਕ ਜੀ। ਜੀ ਬਿਲਕੁਲ ਜੀ। ਚਲੋ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਔਰ ਬੜੀ ਬਹੁਤ ਜਾਣਕਾਰੀ ਭਰਪੂਰ ਗੱਲਬਾਤ ਹੋਈ ਹੈ। ਧੰਨਵਾਦ ਤੁਹਾਡਾ ਜੀ, ਮਿਹਰਬਾਨੀ।